ਹਾਂਜੀ, ਸੁਪਰ ਹਿੱਟ ਡਿਜ਼ਾਈਨ, ਏਕੇ ਟੈਕਸ ਦਾ ਫੈਬਰਿਕ ਰਹੇਗਾ, ਇਟਾਲੀਅਨ ਪਸ਼ਮੀਨਾ ਵੂਲ, ਪੰਜ ਮੀਟਰ ਸੂਟ ਮਿਲੇਗਾ ਤੁਹਾਨੂੰ ਵਿਦਆਊਟ ਦੁਪੱਟਾ। ਇਹ ਤੁਸੀਂ ਬਾਏ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਇਹ ਸੂਟ ਸੇਲ ਹੋ ਰਹੇ ਨੇ। ਸੁਪਰ ਹਿੱਟ ਇਹ ਵੀ ਆਪਣੇ ਕੋਲ ਪਿਓਰ ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ। ਫਰੰਟ ਤੇ ਤੁਹਾਨੂੰ ਵਰਕ ਮਿਲੇਗਾ, ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੇਗਾ, ਕੰਟਰਾਸਟ ਬਾਟਮ ਰਹੇਗੀ, ਬਾਟਮ ਤੇ ਵਰਕ ਆ, ਨਾਲ ਤੁਹਾਨੂੰ ਔਰਗੈਂਜ਼ਾ ਦੁਪੱਟਾ ਢਾਈ ਮੀਟਰ ਮਿਲੇਗਾ। ਪ੍ਰਾਈਸ ਰਹੇਗਾ ਸੋਲਾਂ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਰਾਮ ਟੈਕਸ ਬ੍ਰਾਂਡ ਦਾ ਸਟੱਫ ਰਹੇਗਾ, ਜੋ ਕਿ ਬਹੁਤ ਹੀ ਜ਼ਿਆਦਾ ਡਿਮਾਂਡ ਵਿੱਚ ਸੀ, ਰੀਸਟਾਕ ਕੀਤਾ ਹੋਇਆ। ਪਿਓਰ ਪਸ਼ਮੀਨਾ ਰਾਮ ਟੈਕਸ ਡਿਜੀਟਲ ਪ੍ਰਿੰਟ ਢਾਈ ਮੀਟਰ ਸ਼ਰਟ ਰਹੇਗਾ, ਨਾਲ ਤੁਹਾਨੂੰ ਢਾਈ ਮੀਟਰ ਇਸ ਦੇ ਨਾਲ ਪਿਓਰ ਪਸ਼ਮੀਨਾ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਬਾਟਮ ਮਿਲੇਗੀ। ਛੇ ਸੌ ਨੜਿੰਨਵੇਂ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਆ ਵਿਦਆਊਟ ਦੁਪੱਟਾ। ਬਹੁਤ ਹੀ ਸੋਹਣੇ ਕਲਰ ਵੀ ਨੇ, ਪ੍ਰਿੰਟ ਵੀ ਬਹੁਤ ਸੋਹਣੇ ਨੇ, ਪਿਆਰੇ ਸੂਟ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜੋ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number mention ਆ, ਉਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਪਲੇਨ ਪਸ਼ਮੀਨਾ ਰਹੇਗਾ, ਬੁਰ ਦੀ ਗਾਰੰਟੀ ਹੈ, ਇਸ ਤੇ ਬੁਰ ਨਹੀਂ ਆਏਗੀ। ਇਸ ਨੂੰ ਵੀ ਤੁਸੀਂ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰੋਗੇ ਤਾਂ ਅਸੀਂ ਇਸ ਕਲਰ ਦੇ ਵਿੱਚ ਤੁਹਾਡਾ ਡਿਜ਼ਾਈਨ ਸੇਮ ਰੈਡੀ ਕਰਕੇ ਦੇਵਾਂਗੇ। ਤੁਸੀਂ ਆਪਣਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ, ਆਰਡਰ ਤੇ ਰੈਡੀ ਹੋਏਗਾ। ਜੋ ਵੀ ਤੁਸੀਂ ਹੈਂਡ ਵਰਕ ਦਾ ਜਾਂ ਮਸ਼ੀਨ ਵਰਕ ਦਾ, ਕੰਪਿਊਟਰ ਵਰਕ ਡਿਜ਼ਾਈਨ ਰੈਡੀ ਕਰਵਾਉਣਾ, ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਸਾਨੂੰ ਤੇ ਤੁਹਾਨੂੰ ਸੇਮ ਉਸ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਕੇ ਦਿੱਤਾ ਜਾਏਗਾ। ਨੈਕਸਟ ਵਿਸਕੋਸ ਔਰਗੈਂਜ਼ਾ ਢਾਈ ਮੀਟਰ ਸ਼ਰਟ ਰਹੇਗੀ ਵਿਦ ਸਲੀਵਸ ਤੇ ਵਰਕ, ਨਾਲ ਟੈਬੀ ਸਿਲਕ ਦੀ ਬਾਟਮ, ਦੁਪੱਟਾ ਔਰਗੈਂਜ਼ਾ ਰਹੇਗਾ ਗੋਟਾ ਪੱਤੀ ਵਾਲਾ। ਪੰਦਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੋਏ ਨੇ। ਸੈਂਟਰ ਦੇ ਵਿੱਚ ਇਹ ਵਰਕ ਰਹੇਗਾ। ਸੂਟ ਜਦ ਰੈਡੀ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਲੁੱਕ ਦਿੰਦਾਗਾ। ਨੈਕਸਟ ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਇਟਾਲੀਅਨ ਪਿਓਰ ਪਸ਼ਮੀਨਾ ਰਹੇਗਾ, ਢਾਈ ਮੀਟਰ ਹੀ ਸ਼ਰਟ ਮਿਲੇਗੀ, ਢਾਈ ਮੀਟਰ ਹੀ ਬਾਟਮ ਮਿਲੇਗੀ। ਇਹਨਾਂ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ, WhatsApp number mention ਆ। ਬਹੁਤ ਹੀ ਸੋਹਣੇ ਸੂਟ ਆਏ ਨੇ।
ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ। ਸਟਾਕ ਆ ਜੋ ਲਿਮਟਿਡ ਹੀ ਹੈ। ਇਹ ਵਾਲਾ ਰਹੇਗਾ ਜੀ ਆਪਣੇ ਕੋਲ ਬਲੈਕ ਬਾਂਦਨੀ ਅਨਾਰਕਲੀ। ਜਾਰਜਟ ਦਾ ਇਹ ਸਟੱਫ ਰਹੇਗਾ, ਲਾਈਨਿੰਗ ਤੁਹਾਨੂੰ ਲੱਗੀ ਮਿਲੇਗੀ। ਲੈਂਥ ਇਸ ਦੀ ਬਿਆਲੀ ਰਹੇਗੀ, ਫਲੇਅਰ ਰਹੂਗੀ ਸਾਢੇ ਤਿੰਨ ਮੀਟਰ। ਸਲੀਵਸ ਇਸ ਦੀਆਂ ਸ਼ਾਰਟ ਰਹਿਣਗੀਆਂ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ। ਨੌਂ ਸੌ ਨੜਿੰਨਵੇਂ ਵਿੱਚ ਇਹ ਬਾਈ ਕਰ ਸਕਦੇ ਹੋ। ਸਾਈਜ਼ ਆ ਜੋ ਉਹ ਮੈਂਸ਼ਨ ਕੀਤਾ ਹੋਇਆ ਆਪਾਂ। ਇਸ ਨੂੰ ਵੀ ਤੁਸੀਂ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। WhatsApp number mention ਹੁੰਦਾ ਆਪਣਾ। Thank you ਜੀ।